ਸੋ ਦੋਸਤੋ, ਸਮਰਾਲੇ ਸ਼ਹਿਰ ਦੇ ਵਿੱਚ Shyam Silk Store ਨੇ ਕਰਤੀ ਆ ਵੈਡਿੰਗ ਸੇਲ ਮੇਲੇ ਦੀ ਸ਼ੁਰੂਆਤ, ਜਿੱਥੇ ਕਿ ਸ਼ਾਪਿੰਗ ਕਰਕੇ ਤੁਸੀਂ ਵੀ ਜਿੱਤ ਸਕਦੇ ਜੇ ਆਹ ਵਾਲੀ ਸਕੂਟੀ।
ਖੜ ਜਾਓ, ਖੜ ਜਾਓ ਭਾਜੀ, ਖੜ ਜਾਓ। ਕੱਲੀ ਸਕੂਟੀ ਨਹੀਂ, ਤੁਹਾਨੂੰ ਦੇ ਦੇਣੀ ਆ ਵਾਸ਼ਿੰਗ ਮਸ਼ੀਨ।
ਹਾਂਜੀ, ਭਾਜੀ ਵਾਸ਼ਿੰਗ ਮਸ਼ੀਨ ਵੀ ਦੇ ਦੇਣੀ ਆ?
ਬਿਲਕੁਲ ਜੀ, ਨਾਲ ਦੇ ਦੇਣੀ ਆ LED।
ਇਹ ਭਾਜੀ LED ਵੀ ਦੇ ਦੇਣੀ ਆ? ਕਿਸ ਤਰ੍ਹਾਂ?
ਬਿਲਕੁਲ। ਉਸ ਤੋਂ ਬਾਅਦ ਤੁਹਾਨੂੰ ਮਿਲੂਗਾ ਡਿਨਰ ਸੈੱਟ, ਮਿਕਸਰ ਗ੍ਰਾਈਂਡਰ।
ਇਹ ਭਾਜੀ ਮਿਲਣੇ ਕਿਸ ਤਰ੍ਹਾਂ, ਇਹ ਤਾਂ ਦੱਸ ਦਿਓ
ਇਹ ਭਾਜੀ ਸ਼ਾਪਿੰਗ ਕਰਕੇ 5000 ਦੀ ਤੁਹਾਨੂੰ ਮਿਲੂਗਾ ਕੂਪਨ।
ਜੀ।
ਕਸਟਮਰ ਦਾ ਹੋਊਗਾ ਫਾਇਦਾ, ਜਿਹਦੇ ਵਿੱਚ ਆਪਾਂ 14 ਜਨਵਰੀ ਨੂੰ ਸ਼ਾਮ ਨੂੰ ਲਾਈਵ ਹੋ ਕੇ ਇੰਸਟਾਗ੍ਰਾਮ ਪੇਜ ਤੇ ਇਨਾਮ ਕੱਢਣੇ ਨੇ।
ਤੇ ਭਾਜੀ ਇਸ ਤੋਂ ਇਲਾਵਾ ਜਿਹੜੇ ਵੀਡੀਓ ਨੂੰ ਸ਼ੇਅਰ ਕਰੀ ਜਾ ਰਹੇ ਆ ਹੁਣੇ ਹੁਣੇ, ਉਹਨਾਂ ਦੇ ਫਾਇਦੇ ਕਿੰਨੇ ਕਰਨੇ ਆ?
ਭਾਜੀ ਜਿਹੜਾ ਕਸਟਮਰ ਵੀਡੀਓ ਨੂੰ ਸ਼ੇਅਰ ਕਰ ਦੂਗਾ, ਲਾਈਕ ਕਰ ਦੂਗਾ, ਕਰ ਦੂਗਾ ਕਮੈਂਟ, ਉਹਨਾਂ ਨੂੰ ਦੇ ਦਿੱਤੇ ਜਾਣਗੇ ਸਰਪ੍ਰਾਈਜ਼ ਗਿਫਟ।
ਇਹ ਭਾਜੀ ਕਿੰਨੇ ਜਾਣਿਆਂ ਨੂੰ? ਜਿਹੜੇ ਸਾਰੇ ਸ਼ੇਅਰ ਕਰਦੇ ਸਾਰਿਆਂ ਨੂੰ ਹੀ?
ਬਿਲਕੁਲ ਜੀ ਬਿਲਕੁਲ, ਸਾਰੇ ਕਸਟਮਰ ਨੂੰ।
ਸੋ ਬਿਲਕੁਲ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਸੋਹਣੇ ਸੋਹਣੇ ਕਮੈਂਟ ਕਰ ਦਿਓ, ਤੁਹਾਡੇ ਫਾਇਦੇ ਦੀਆਂ ਗੱਲਾਂ ਕਰਾਂਗੇ। ਤੇ ਭਾਜੀ ਵੈਰਾਈਟੀਆਂ ਦਿਖਾਓ ਫਿਰ।
ਲਓ ਜੀ, ਕਰੋ ਚੈੱਕ ਵੈਰਾਈਟੀ ਜੀ। ਫਿਰ ਪਹਿਲਾ ਆਰਟੀਕਲ ਚੈੱਕ ਕਰੋ, ਵੈਲਵਟ ਕੋਟਰਾਈ ਦੀ ਮੈਚਿੰਗ।
ਇਹ ਭਾਜੀ ਇਹਦੀ ਗੱਲ ਕੀਤੀ ਜਾਵੇ ਮਾਰਕੀਟ ਦੀ, ਤੇ ਮਾਰਕੀਟ ਦੇ ਵਿੱਚ 550 ਦਾ ਮਿਲਦਾ ਵਾ। ਹੁਣ ਦੱਸੋ ਕੀ ਫਾਇਦੇ ਕਰਨੇ ਇਹਦੇ ਵਿੱਚ?
ਭਾਜੀ ਮਾਰਕੀਟ 'ਚ 550 600 ਦਾ ਹੀ ਮਿਲਦਾ। ਪਹਿਲਾ ਕਲਰ ਕੰਬੀਨੇਸ਼ਨ ਚੈੱਕ ਕਰਾ ਦਿਓ। ਮਾਰਕੀਟ ਦਾ ਪ੍ਰਾਈਸ 550 600, Shyam Silk Store ਨੇ ਵੈਡਿੰਗ ਸੀਜ਼ਨ 'ਚ ਰੇਟ ਕਰਤਾ ਸਿਰਫ 200 ਰੁਪਏ।
ਆ ਭਾਜੀ ਇੱਧਰ ਵੇਖ ਲਓ ਜਰਾ, ਆਹ ਵਾਲਾ ਆਰਟੀਕਲ 200 ਰੁਪਏ ਦੇ ਵਿੱਚ।
ਬਿਲਕੁਲ ਜੀ ਬਿਲਕੁਲ, ਵੈਲਵਟ ਕੋਟਰਾਈ ਮੈਚਿੰਗ ਸਿਰਫ 200 ਰੁਪਏ।
ਸੋ ਬਿਲਕੁਲ ਵੀਡੀਓ ਨੂੰ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਲਓ, ਆਪਣੇ ਕੋਲ ਸੇਵ ਕਰ ਲਓ, ਇੱਥੇ ਆ ਕੇ ਦਿਖਾ ਦਿਓ ਤੇ ਆ ਤੁਹਾਨੂੰ 200 ਰੁਪਏ ਦੇ ਵਿੱਚ ਆਰਟੀਕਲ ਮਿਲਣਾ ਜੇ। ਸੋ ਵੈਰਾਈਟੀਆਂ ਅੱਗੇ ਹੋਰ ਵੀ ਧਮਾਕੇਦਾਰ ਦਿਖਾਵਾਂਗੇ, ਬਸ ਵੀਡੀਓ 'ਚ ਬਣੇ ਰਹੋ ਜੀ। ਸੋ ਭਾਜੀ ਇੱਧਰ ਦੂਸਰਾ ਆਰਟੀਕਲ ਜਿਹੜਾ ਨਾ, ਇਹ ਤੇ ਸਰਦੀਆਂ ਦਾ ਤੋਹਫਾ ਵਾ, ਆਲ ਓਵਰ ਪਸ਼ਮੀਨਾ। ਹੁਣ ਇਹਦੇ ਵਿੱਚ ਫਾਇਦੇ ਕਰੋ ਕੀ ਕਰਨੇ ਆ?
ਬਿਲਕੁਲ। ਲਓ ਜੀ, ਫਿਰ ਕਰੋ ਚੈੱਕ, ਆਲ ਓਵਰ ਪਸ਼ਮੀਨਾ ਦਾ ਸੂਟ ਆਏਗਾ, ਬਿਲਕੁਲ ਪਿਓਰ ਵੂਲ ਗਰਮ ਸੂਟ, ਡਿਜੀਟਲ ਪ੍ਰਿੰਟ।
ਤੇ ਭਾਜੀ ਇਹਦੇ ਨਾਲ ਸ਼ਾਲ?
ਬਿਲਕੁਲ ਜੀ ਬਿਲਕੁਲ, ਨਾਲ ਦਵਾਂਗੇ ਡਿਜੀਟਲ ਸ਼ਾਲ। ਲਓ ਕਰੋ ਚੈੱਕ ਫਿਰ।
ਸੋ ਬਿਲਕੁਲ ਇੱਧਰ ਦੇਖੋ ਯਾਰ, ਫੁੱਲ ਸਾਈਜ਼ ਦੇ ਵਿੱਚ ਤੁਹਾਨੂੰ ਸ਼ਾਲ ਵੀ ਮਿਲਣਾ ਵਾ। ਤੇ ਇਹਦੇ ਵਿੱਚ ਭਾਜੀ ਕਲਰ ਦਿਖਾ ਦਿਓ ਇੱਕ ਵਾਰੀ ਕਿ ਕਲਰ ਕਿੰਨੇ ਕੁ ਦੇ ਰਹੇ ਹੋ ਫਿਰ?
ਕਲਰ ਕੰਬੀਨੇਸ਼ਨ ਭਾਜੀ ਡਿਸਪਲੇ ਹੋਏ ਹੋਏ ਨੇ, ਕੁਆਂਟੀਟੀ ਜਿੰਨੀ ਮਰਜ਼ੀ, ਚਾਹੇ 2000 ਪੀਸ ਲੈ ਲਿਓ।
ਤੇ ਭਾਜੀ ਹੁਣ ਰੇਟ ਨਾ ਚੱਕ ਦਿਓ ਕਿਤੇ, ਇਹਦਾ ਰੇਟ ਦੱਸੋ
ਭਾਜੀ ਮਾਰਕੀਟ 'ਚ ਆਈਟਮਾਂ ਵੇਚਦੇ ਨੇ 500 550, ਆਪਾਂ ਦੇ ਦੇਣੇ ਨੇ 500 'ਚ ਦੋ ਸੂਟ,
ਜੀ। ਯਾਨੀ 250 ਦਾ ਸੂਟ ਹੋ ਗਿਆ।
250 ਰੁਪਏ ਦਾ ਸੂਟ।
ਸੋ ਬਿਲਕੁਲ ਭਾਜੀ ਇੱਧਰ ਦਿਖਾ ਦਿਓ ਕਿ ਆ ਸਾਰੀਆਂ ਵੈਰਾਈਟੀਆਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ, ਬਾਰ-ਬਾਰ ਕਹਿ ਰਹੇ ਆ ਜਲਦੀ ਜਲਦੀ ਆ ਜਾਓ। ਤੇ 500 ਰੁਪਏ ਦੇ ਵਿੱਚ ਆਹ ਵਾਲੇ ਆਰਟੀਕਲ ਯਾਰ ਦੋ ਮਿਲਨੇ ਆ ਤੁਹਾਨੂੰ Shyam Silk Store ਤੇ ਜੀ।
ਭਾਜੀ ਹੁਣ ਤੀਸਰਾ ਤੋਹਫਾ ਤੁਹਾਡੇ ਲਈ ਲੈ ਕੇ ਆਏ ਆ, ਵੈਲਵਟ ਦਾ ਸੀਕੁਐਂਸ ਦਾ ਸੂਟ।
ਸੋ ਬਿਲਕੁਲ ਭਾਜੀ ਇਹਦੇ ਵਿੱਚ ਰੰਗ ਕਿੰਨੇ ਕੁ ਲਿਆਂਦੇ ਜੇ ਫਿਰ?
ਭਾਜੀ ਰੰਗ ਮਿਲਣਗੇ ਇਹਦੇ 'ਚ 40।
ਭਾਜੀ 40 ਰੰਗ ਲਿਆਂਦੇ ਆ ਇਹਦੇ ਵਿੱਚ।
ਬਿਲਕੁਲ ਜੀ ਬਿਲਕੁਲ, ਡਿਸਪਲੇ ਕਰੇ ਹੋਏ ਨੇ, ਕੁਆਂਟੀਟੀ ਜਿੰਨੀ ਮਰਜ਼ੀ, ਰੰਗ ਜਿੰਨੇ ਮਰਜ਼ੀ।
ਤੇ ਭਾਜੀ ਇਹਦੇ ਵਿੱਚ ਵੀ ਜੇ ਵੱਡਾ ਫਾਇਦਾ ਕਰੋ ਨਾ, ਫੇਰ ਸੇਲ ਮੇਲਾ ਹਿੱਟ ਆ ਪੂਰਾ।
ਭਾਜੀ Shyam Silk Store ਤੇ ਅੱਜ ਆਏ ਹੋ ਵੀਡੀਓ ਬਣਾਉਣ ਕਾਫੀ ਦਿਨਾਂ ਬਾਅਦ, ਫਾਇਦੇ ਹੀ ਫਾਇਦੇ ਕਰਨੇ ਆ, ਤੋਹਫੇ ਹੀ ਤੋਹਫੇ ਦੇਣੇ ਆ।
ਇਹ ਭਾਜੀ ਕਿੰਨੇ ਦਾ ਦੇ ਦੇਣਾ ਆਰਟੀਕਲ, 600 ਦਾ ਕਿ 700 ਦਾ?
ਭਾਜੀ ਮਾਰਕੀਟਾਂ ਦੇ ਰੇਟ ਨਾ ਬੋਲੋ, ਤੁਸੀਂ Shyam Silk Store ਤੇ ਬੈਠੇ ਹੋ, ਵੈਲਵਟ ਦਾ ਸੀਕੁਐਂਸ ਵਰਕ ਸੂਟ ਦੇ ਦੇਣਾ ਤੁਹਾਨੂੰ ਸਿਰਫ 250 ਰੁਪਏ 'ਚ।
ਇਹ ਭਾਜੀ ਅੱਜ ਕਰੀ ਕੀ ਜਾਂਦੇ ਜੇ, ਇਹ ਵੀ 250 ਚ?
ਬਿਲਕੁਲ ਜੀ ਬਿਲਕੁਲ, 250 ਰੁਪਏ 'ਚ।
ਸੋ ਬਿਲਕੁਲ ਬਾਰ-ਬਾਰ ਕਹਿ ਰਿਹਾ ਵਾਂ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਯਾਰ, ਸ਼ੇਅਰ ਕਰਨ ਵਾਲਿਆਂ ਦੇ ਫਾਇਦੇ ਤੇ ਕਰ ਹੀ ਰਹੇ ਆ। ਵੀਡੀਓ ਸੇਵ ਕਰ ਲਓ ਆਪਣੇ ਕੋਲ। ਤੇ ਭਾਜੀ ਯਾਰ ਰੰਗ ਦਿਖਾ ਦਿਓ ਜਰਾ। ਭਾਜੀ ਕਹਿੰਦੇ ਆ 40 ਰੰਗ ਦੇਣੇ ਆ, ਰੇਟ ਲੱਗਣਾ ਵਾ ਸਿਰਫ ਤੇ ਸਿਰਫ 250, 250, 250, 250 ਜੀ।
250।
ਭਾਜੀ ਹੁਣ ਜਿਹੜਾ ਨੈਕਸਟ ਆਰਟੀਕਲ ਲਿਆਏ ਜੇ ਨਾ ਡਿਜੀਟਲ ਪ੍ਰਿੰਟ ਤੇ ਆ, ਇਹਦੇ 'ਚ ਦੱਸੋ ਕੀ ਫਾਇਦੇ ਕਰਨ ਵਾਲੇ ਜੀ?
ਭਾਜੀ ਇਹ ਵੀ ਵੈਲਵਟ ਦਾ ਡਿਜੀਟਲ ਆਰਟੀਕਲ ਲੈ ਕੇ ਆਏ ਆ। ਅਗਲਾ ਜਿਹੜਾ ਲੈ ਕੇ ਆਏ ਆ, ਨਾਲ ਡਿਜੀਟਲ ਪ੍ਰਿੰਟ ਹੀ ਇਹਦੇ ਵੈਲਵਟ ਦਾ ਸਟਾਲ ਆਏਗਾ।
ਇਹ ਭਾਜੀ ਆਰਟੀਕਲ ਤੇ ਬੜਾ ਹੀ ਪਿਆਰਾ ਜੇ, ਨਾਲ ਇਹਦੇ ਸਟਾਲ ਵੀ ਬੜਾ ਪਿਆਰਾ ਜੇ। ਹੁਣ ਇਹਦੇ ਵਿੱਚ ਰੇਟ 'ਚ ਦੱਸੋ ਕੀ ਫਾਇਦੇ ਕਰਦੇ ਜੇ?
ਭਾਜੀ ਰੇਟ 'ਚ ਤੁਸੀਂ ਦੱਸੋ ਵੀ ਕੀ ਫਾਇਦਾ ਕਰਦੀ ਹੈ ਅੱਜ?
ਇਹ ਭਾਜੀ ਘੱਟੋ ਘੱਟ 600 ਰੁਪਏ ਦਾ ਵਾ।
ਭਾਜੀ ਮਾਰਕੀਟ 'ਚ 600 ਦਾ ਹੀ ਹੈ, ਆਪਾਂ ਇਹ ਵੀ ਤੁਹਾਨੂੰ ਇੱਥੇ 600 ਰੁਪਏ 'ਚ ਦੋ ਦੇ ਦੇਣੇ ਨੇ।
ਹਾਂਜੀ ਆ ਭਾਜੀ ਇਹ ਤੇ ਹੱਸ ਕੇ ਵਿਕ ਜਾਣਾ 600 500 ਇੰਨੇ ਦਾ। ਇਹ ਵੀ 300 ਰੁਪਏ ਦੇ ਵਿੱਚ ਦੇ ਦਿਓ।
ਭਾਜੀ 300 ਰੁਪਏ, 300 'ਚ ਆਪਾਂ ਸੂਟ ਦੇ ਦੇਣਾ ਵੈਲਵਟ ਦਾ ਡਿਜੀਟਲ ਪ੍ਰਿੰਟ।
ਸੋ ਬਿਲਕੁਲ ਇੱਧਰ ਦੇਖੋ ਯਾਰ, ਕੱਪੜੇ ਦੀ ਕੁਆਲਿਟੀ ਜਿਹੜੀ ਹੈ ਨਾ ਬਹੁਤ ਹੀ ਪਿਆਰੀ ਆ। ਤੇ ਇੱਧਰ ਤੁਹਾਨੂੰ ਡਿਜ਼ਾਈਨਿੰਗ ਦਿਖਾ ਦਈਏ ਕਿ ਇੱਧਰ ਦੇਖੋ ਆਹ ਸਾਰੇ ਡਿਜ਼ਾਈਨ ਤੁਹਾਨੂੰ ਦੇ ਦੇਣੇ ਆ। ਤੇ ਇਹ ਆਰਟੀਕਲ ਵੀ ਤੁਹਾਨੂੰ 600 ਚ ਦੋ, ਯਾਨੀ 300 ਰੁਪਏ ਦੇ ਵਿੱਚ ਆਹ ਵਾਲਾ ਆਰਟੀਕਲ ਤੁਹਾਨੂੰ ਮਿਲਣਾ ਜੇ। ਸੋ ਜਲਦੀ ਜਲਦੀ ਵਿਜ਼ਿਟ ਕਰ ਲਓ, ਸੇਲ ਮੇਲੇ ਦੇ ਵਿੱਚ ਪਹੁੰਚੋ ਤੇ ਫਾਇਦੇ ਕੱਟ ਲਓ। ਸੋ ਭਾਜੀ ਜਿਸ ਤਰ੍ਹਾਂ ਕਿ ਵੈਡਿੰਗ ਸੇਲ ਮੇਲਾ ਲਾਇਆ ਵਾ, ਤੇ ਵੈਡਿੰਗ ਵਾਲੇ ਸੂਟਾਂ ਤੇ ਕੀ ਆਫਰ ਆ ਫਿਰ?
ਭਾਜੀ ਪਹਿਲਾਂ ਆਰਟੀਕਲ ਚੈੱਕ ਕਰ ਲਓ, ਪਿਓਰ ਕਰੇਵ ਦੇ ਉੱਪਰ ਆਏਗਾ, ਪੂਰਾ ਫਰੰਟ ਵਰਕ।
ਇਹ ਭਾਜੀ ਜਾਲ ਤੇ ਹੈਵੀ ਆ, ਕਿਤੇ ਰੇਟ ਹੈਵੀ ਤੇ ਨਹੀਂ ਕਰਦਾ ਇਹਦਾ?
ਉਹ ਭਾਜੀ Shyam Silk Store ਤੇ ਬੈਠੇ ਹੋ, ਰੇਟ ਅੱਜ ਬਹੁਤ ਫਾਇਦੇ ਵਾਲੇ ਮਿਲਣੇ ਨੇ। ਨਾਲ ਦੁਪੱਟਾ ਚਨੌਨ ਦਾ ਕੱਟ ਵਰਕ ਆਏਗਾ।
ਤੇ ਭਾਜੀ ਰੰਗ ਇਹਦੇ ਵਿੱਚ ਰੰਗ ਕਿਸ ਤਰ੍ਹਾਂ ਦੇ ਦੇਣੇ ਜੇ?
ਭਾਜੀ ਰੰਗ ਤੁਹਾਨੂੰ ਚਾਰ ਚਾਰ ਸਾਰੇ ਡਿਜ਼ਾਈਨਾਂ 'ਚ ਦੇ ਦੂੰਗਾ।
ਸੋ ਬਿਲਕੁਲ ਰੰਗ ਤੇ ਭਾਜੀ ਚਾਰ ਦਿਖਾਤੇ ਜੇ, ਰੇਟ ਦੱਸੋ, ਰੇਟ ਕੀ ਦੇ ਰਹੇ ਜੇ?
ਭਾਜੀ ਰੇਟ ਵੀ ਦੱਸਦਾ, ਪਹਿਲਾਂ ਅਗਲੀ ਵੈਰਾਈਟੀ ਚੈੱਕ ਕਰੋ ਇਹਦੇ ਵਿੱਚ।
ਸੋ ਬਿਲਕੁਲ ਅਗਲਾ ਆਰਟੀਕਲ ਤੁਹਾਨੂੰ ਦਿਖਾ ਦਿਓ। ਹੋਏ ਭਾਜੀ ਮੋਰਨੀ, ਇੱਧਰ ਮੋਰਨੀ ਵਾਲਾ ਆਰਟੀਕਲ।
ਮੋਰਨੀ ਡਿਜ਼ਾਈਨ ਉਸੇ ਤਰ੍ਹਾਂ ਆਏਗਾ, ਬਾਹਾਂ ਤੇ ਵਰਕ,
ਸੋ ਬਿਲਕੁਲ ਇੱਧਰ ਦੇਖੋ ਯਾਰ ਕਿੱਡਾ ਪਿਆਰਾ ਆਰਟੀਕਲ ਆ ਤੇ ਦੁਪੱਟਾ ਵੀ ਓਡਾ ਹੀ ਪਿਆਰਾ।
ਮਸਲੀਨ ਦਾ ਸੀਕੁਐਂਸ ਫੋਰ ਸਾਈਡ ਲੇਸ ਦੁਪੱਟਾ।
ਤੇ ਭਾਜੀ ਰੰਗ ਇਹਦੇ ਵਿੱਚ?
ਕਲਰ ਇਹਦੇ ਵਿੱਚ ਵੀ ਭਾਜੀ ਚਾਰ।
ਇਹ ਭਾਜੀ ਰੇਟ ਵਾਲਾ ਸਸਪੈਂਸ ਖੋਲ ਦਿਓ ਛੇਤੀ ਛੇਤੀ, ਕਿਤੇ ਰੇਟ ਨਾ ਹੈਵੀ ਕਰ ਦਿਓ, ਵੈਰਾਈਟੀਆਂ ਹੈਵੀ ਆ।
ਭਾਜੀ ਦੋ ਆਰਟੀਕਲ ਤੁਹਾਨੂੰ ਕਰੇਵ ਦੇ ਦਿਖਾਤੇ ਪਾਰਟੀ ਵੇਅਰ, ਇਸ ਤੋਂ ਬਾਅਦ ਇੱਕ ਵੂਲਨ ਦਾ ਆਰਟੀਕਲ ਵੀ ਚੈੱਕ ਕਰ ਲਓ, ਫਿਰ ਦੱਸ ਦਿੰਦਾ ਰੇਟ ਤੁਹਾਨੂੰ।
ਸੋ ਬਿਲਕੁਲ ਵੈਰਾਈਟੀਆਂ ਵੇਖੀ ਜਾਓ ਇੱਧਰ ਕਿ ਪਿਓਰ ਗਰਮ ਦੇ ਵਿੱਚ।
ਪ੍ਰੋਪਰ ਬਲੌਕਿੰਗ ਦਾ ਸਾਰਾ ਕੰਮ ਹੋਇਆ ਹੋਇਆ, ਉਸੇ ਤਰ੍ਹਾਂ ਸ਼ਾਲ ਤੇ ਬਲੌਕਿੰਗ ਦਾ ਕੰਮ ਹੈ।
ਤੇ ਭਾਜੀ ਇਹਦੇ ਵਿੱਚ ਵੀ ਕਲਰ ਚਾਰਟ ਦਿਖਾ ਦਿਓ ਕਿਸ ਤਰ੍ਹਾਂ ਦਾ।
ਕਲਰ ਚਾਰਟ ਚੈੱਕ ਕਰੀ ਚਲੋ, 4 4 5 5 ਕਲਰ ਸਾਰੀਆਂ ਆਈਟਮਾਂ 'ਚ।
ਤੇ ਭਾਜੀ ਰੇਟ ਵਾਲਾ ਸਸਪੈਂਸ ਹੁਣ ਖੋਲ ਦਿਓ ਯਾਰ, ਰੇਟ ਵਾਲਾ ਸਸਪੈਂਸ ਖੋਲ ਦਿਓ
ਭਾਜੀ ਮਾਰਕੀਟ ਦੇ ਵਿੱਚ ਆਈਟਮਾਂ ਵਿਕਦੀਆਂ ਨੇ 950, 1000, 1100, ਆਪਾਂ ਤੁਹਾਨੂੰ ਦੇ ਦੇਣੀਆਂ ਨੇ ਆਈਟਮਾਂ ਸਿਰਫ 495 ਰੁਪਏ 'ਚ।
ਜੀ। ਇਹ ਭਾਜੀ 495 ਚ ਆ।
ਬਿਲਕੁਲ ਜੀ ਬਿਲਕੁਲ, 495 ਰੁਪਏ 'ਚ ਆਈਟਮ ਦੇ ਦੇਣੀ ਆ, 495।
ਇਹ ਭਾਜੀ ਜਿਹੜਾ ਪਹਿਲਾ ਕਰੇਬ ਦਾ ਆਰਟੀਕਲ ਸੀ ਉਹ ਵੀ 495।
ਅਗਲਾ ਆਈਟਮ ਵੀ ਚੈੱਕ ਕਰ ਲਓ ਇਹਦੇ ਵਿੱਚ ਹੀ,
ਸੋ ਬਿਲਕੁਲ ਇੱਧਰ ਦੇਖੋ ਯਾਰ, ਬਹੁਤ ਹੀ ਪ੍ਰੀਮੀਅਮ ਕੱਪੜਾ ਜੇ, ਜਿਹੜੇ ਕੱਪੜੇ ਦੀ ਕੁਆਲਿਟੀ ਆ ਨਾ ਉਹ ਪੂਰੀ ਹੈਵੀ ਤੁਹਾਨੂੰ ਮਿਲਣੀ ਹੈ। ਇੱਧਰ ਵੇਖੋ
ਪਿਓਰ ਵੂਲ ਦੀ ਆਈਟਮ, ਪੂਰਾ ਨਿੱਘਾ ਕੱਪੜਾ, ਆਪਾਂ ਰੇਟ ਦੇ ਦੇਣਾ ਸਿਰਫ 495।
ਜੀ। ਤੇ ਇਹ ਭਾਜੀ ਇਹ ਵੀ 495।
ਬਿਲਕੁਲ ਜੀ ਬਿਲਕੁਲ।
ਸੋ ਬਿਲਕੁਲ ਇੱਧਰ ਦੇਖੋ ਯਾਰ, ਇਹ ਉਹ ਵਾਲੀਆਂ ਵੈਰਾਈਟੀਆਂ ਵਾ ਜਿਹੜੀਆਂ ਹੱਸ ਕੇ 1100 1200 ਕਹਿ ਕੇ ਜਿਹੜਾ ਕਹਿ ਦਿੰਦੇ ਜੀ 1000 ਦੇ ਦਿਓ, ਇਹ 1200 ਦਾ ਮਿਲਦਾ ਮਾਰਕੀਟ 'ਚ, ਪਰ ਇੱਥੇ ਤੁਹਾਨੂੰ ਸਾਰੀਆਂ ਵੈਰਾਈਟੀਆਂ 495 495 495।
ਭਾਜੀ, ਇਧਰ ਆਰਟੀਕਲ ਦਿਖਾ ਦਿਓ ਕਿ ਕਿੰਨਾ ਪ੍ਰੀਮੀਅਮ ਆਰਟੀਕਲ ਭਾਜੀ ਹੁਣੀ ਲੈ ਕੇ ਆਏ ਆ। ਫਿਰ ਇਧਰ ਦੁਪੱਟਾ ਦਿਖਾਓ ਕਿੰਨਾ ਪ੍ਰੀਮੀਅਮ ਆ ਤੇ ਰੰਗ ਵੀ ਦਿਖਾ ਦਿਓ, ਪੂਰੇ ਨਜ਼ਾਰੇਦਾਰ ਆ। ਤੇ ਭਾਜੀ, ਹੁਣ ਇਹਦੇ ਚ ਦੱਸੋ ਕੀ ਫਾਇਦੇ ਕਰਨੇ ਆ ਭੈਣਾਂ ਭਰਾਵਾਂ ਦੇ?
ਭਾਜੀ, 9000 ਵੈਲਵਟ ਦਾ ਸੂਟ ਆਊਗਾ ਟੋਟਲ ਥ੍ਰੈਡ ਵਰਕ ਦੇ ਵਿੱਚ, ਨਾਲ ਉਸੇ ਤਰ੍ਹਾਂ ਸੇਮ ਫੈਬਰਿਕ ਦਾ ਆਊਗਾ ਸਟਾਲ।
ਜੀ। ਭਾਜੀ, ਬਹੁਤ ਹੀ ਪਿਆਰਾ ਜੀ ਯਾਰ ਕੱਪੜਾ, ਮੈਂ ਕਹਿੰਦਾ ਨਜ਼ਾਰਾ ਲਿਆਤਾ। ਹੁਣ ਰੇਟ ਦੱਸ ਕੇ ਨਜ਼ਾਰਾ ਲਿਆ ਦਿਓ।
ਭਾਜੀ, ਮਾਰਕੀਟ 'ਚ ਆਈਟਮ ਵਿਕਦੀ ਆ 1100, 1200, 1300।
ਜੀ।
ਆਪਾਂ ਤੁਹਾਨੂੰ ਆਈਟਮ ਦੇ ਦੇਣੀ ਆ ਸਿਰਫ 650 ਰੁਪਏ 'ਚ।
ਆ ਭਾਜੀ, 650 ਦੇ ਵਿੱਚ 9000 ਵੈਲਵਟ।
ਬਿਲਕੁਲ ਜੀ ਬਿਲਕੁਲ, 650 ਰੁਪਏ 'ਚ ਵੈਲਵਟ ਦਾ ਸਟਾਲ, ਪ੍ਰੋਪਰ ਵਰਕ ਆਏਗਾ।
ਸੋ ਬਿਲਕੁਲ ਇੱਧਰ ਭਾਜੀ, ਆ ਜਿਹੜਾ ਆਰਟੀਕਲ ਹੈ ਨਾ, ਇੰਸਟਾਗ੍ਰਾਮ ਦੇ ਉੱਤੇ ਫੋਟੋ ਪਾਉਂਦੇ ਆ, ਥੱਲੇ ਹੌਲੀ ਜੀ ਰੇਟ ਲਿਖ ਦਿੰਦੇ ਆ 1295, ਪਰ ਇੱਥੇ 650 ਦੇ ਵਿੱਚ 9000 ਵੈਲਵਟ ਤੁਹਾਨੂੰ ਮਿਲਣੀ ਆ। ਤੇ ਇੱਧਰ ਦਿਖਾ ਦਿਓ, ਭਾਵੇਂ ਆਹ ਵਾਲਾ ਰੰਗ ਲੈ ਲਓ, ਭਾਵੇਂ ਆਹ ਵਾਲਾ ਰੰਗ ਲੈ ਲਓ ਤੇ ਭਾਵੇਂ ਆਹ ਵਾਲਾ ਰੰਗ ਲੈ ਲਓ। ਛੇਤੀ ਛੇਤੀ ਸਕਰੀਨਸ਼ਾਟ ਮਾਰੋ ਤੇ Shyam Silk Store ਤੇ ਪਹੁੰਚ ਜਾਓ ਵੀਡੀਓ ਨੂੰ ਸ਼ੇਅਰ ਕਰਕੇ। ਭਾਜੀ, ਇੱਧਰ ਬੜਾ ਹੀ ਵਾਇਰਲ ਆਰਟੀਕਲ ਲਿਆਏ ਜੇ, ਇਹਨੂੰ ਕਹਿੰਦੇ ਆ ਰਾਜਾ ਰਾਣੀ ਵਾਲਾ ਆਰਟੀਕਲ।
ਬਿਲਕੁਲ ਜੀ।
ਤੇ ਭਾਜੀ, ਇਹਦੇ ਵਿੱਚ ਰੰਗ ਕਿੰਨੇ ਕੁ ਲਿਆਂਦੇ ਆ ਫਿਰ?
ਭਾਜੀ, ਰੰਗ ਮਿਲਣਗੇ ਤੁਹਾਨੂੰ ਇਹਦੇ ਵਿੱਚ 20।
ਭਾਜੀ, 20 ਰੰਗ ਲਿਆਂਦੇ ਆ ਇਹਦੇ ਵਿੱਚ?
ਹਾਂਜੀ।
ਸੋ ਬਿਲਕੁਲ ਭਾਜੀ, ਇੱਧਰ ਵੀ ਰੰਗ ਦਿਖਾ ਦਿਓ ਕਿ ਕਲਰ ਤੁਹਾਨੂੰ ਇੱਧਰ ਵੀ ਕਾਫੀ ਮਿਲਨੇ ਆ। ਤੇ ਭਾਜੀ, ਰਾਜਾ ਰਾਣੀ ਵਾਲਾ ਵਾਇਰਲ ਆਰਟੀਕਲ ਫਿਰ ਕਿੰਨੇ ਦਾ ਦੇ ਰਹੇ ਹੋ?
ਪਿਓਰ ਕਰੇਵ ਦਾ ਪਹਿਲਾਂ ਤਾਂ ਭਾਜੀ ਆਰਟੀਕਲ ਆਊਗਾ, ਪਿਓਰ ਕਰੇਵ ਦੀ ਬਾਟਮ ਆਏਗੀ, ਨਾਲ ਬਾਰਡਰ ਤੇ ਲਟਕਣ ਲੈਸ ਆਏਗੀ।
ਜੀ। ਇਹ ਭਾਜੀ ਆਰਟੀਕਲ ਤੇ ਬੜਾ ਪਿਆਰਾ ਵਾ, ਹੁਣ ਰੇਟ ਦੱਸਿਓ, ਰੇਟ ਕੀ ਦੇ ਰਹੇ ਹੋ?
ਭਾਜੀ, ਨਾਲ ਪਿਓਰ ਦਾ ਦੁਪੱਟਾ ਆਏਗਾ, ਫੋਰ ਸਾਈਡ ਲੇਸ।
ਸੋ ਬਿਲਕੁਲ ਇੱਧਰ ਫੋਰ ਸਾਈਡ ਦੁਪੱਟੇ ਦੇ ਨਾਲ ਨਾਲ ਆਹ ਵਾਲਾ ਰੰਗ ਵੀ ਤੁਹਾਨੂੰ ਖੋਲ ਕੇ ਦਿਖਾ ਦਈਏ, ਵੀ ਬੜਾ ਪਿਆਰਾ ਜੇ। ਤੇ ਭਾਜੀ, ਰੇਟ ਦੱਸੋ, ਰੇਟ ਕਿੰਨਾ ਪਿਆਰਾ ਦੇ ਰਹੇ ਜੇ?
ਭਾਜੀ, ਮਾਰਕੀਟ 'ਚ ਕੋਈ 1500, 2000, 2500, 3000 ਤੱਕ ਵੇਚੀ ਜਾਂਦਾ ਹੈ।
ਬਿਲਕੁਲ ਭਾਜੀ, ਬਿਲਕੁਲ।
ਆਪਾਂ ਤੁਹਾਨੂੰ ਇਹ ਵਾਲਾ ਸੂਟ ਦੇ ਦੇਣਾ ਸਿਰਫ 850 ਰੁਪਏ।
ਇਹ ਭਾਜੀ 850 ਦੇ ਵਿੱਚ ਦੇ ਦੇਣਾ।
850 ਰੁਪਏ ਦੇ ਵਿੱਚ ਰਾਜਾ ਰਾਣੀ ਕਰੇਵ ਦਾ ਆਰਟੀਕਲ, ਪ੍ਰੋਪਰ ਹੈਵੀ।
ਤੇ ਭਾਜੀ, ਇਸ ਤੋਂ ਇਲਾਵਾ ਜਿਸ ਤਰ੍ਹਾਂ ਮੰਨ ਲਓ ਥੋੜੀ ਜਿਹਾ, ਜਿਸ ਤਰ੍ਹਾਂ ਮੰਨ ਲਓ ਕਿ ਦਾਜਵਰੀ ਵਾਲੀਆਂ ਵੈਰਾਈਟੀਆਂ, ਉਹ ਹੈਗੀਆਂ ਆਪਣੇ ਕੋਲ?
ਬਿਲਕੁਲ ਜੀ ਬਿਲਕੁਲ, ਸਾਰਾ ਕੁਝ ਹੈ। ਇਸ ਤੋਂ ਬਾਅਦ ਤੁਹਾਨੂੰ ਉਹੀ ਦਿਖਣੀ ਹੈ ਜੀ। ਭਾਜੀ, ਦਾਜਵਰੀ ਲਈ ਸਪੈਸ਼ਲ ਆਪਾਂ ਕਸਟਮਰ ਨੂੰ ਡਿਸਕਾਊਂਟ ਦੇਣਾ ਆ, ਜਿਹੜਾ ਮਰਜ਼ੀ ਆਰਟੀਕਲ ਲੈ ਲਓ, ਅਪ ਟੂ 50% ਡਿਸਕਾਊਂਟ ਹੋਏਗਾ।
ਇਹ ਭਾਜੀ, ਇਹਦੇ ਤੇ ਵਰਕ ਕਿਹੜਾ ਕੀਤਾ ਹੋਇਆ ਯਾਰ, ਬੜਾ ਹੀ ਪ੍ਰੀਮੀਅਮ ਜੇ।
ਟੋਟਲ ਹੈਂਡ ਵਰਕ ਦਾ ਆਰਟੀਕਲ ਹੈ, ਕੋਈ ਕਰੇਵ ਤੇ ਹੈ, ਕੋਈ ਵਿਸਕੋਸ ਤੇ ਹੈ, ਕੋਈ ਗਲਾਸ ਤੇ ਹੈ, ਅਲੱਗ-ਅਲੱਗ ਫੈਬਰਿਕ ਨੇ ਜੀ।
ਤੇ ਭਾਜੀ, ਇਹਦੇ ਨਾਲ ਦੁਪੱਟਾ?
ਦੁਪੱਟਾ ਵੀ ਉਸੇ ਤਰ੍ਹਾਂ ਫੋਰ ਸਾਈਡ ਹੈਵੀ ਆਏਗਾ ਭਾਜੀ।
ਸੋ ਬਿਲਕੁਲ ਇਧਰ ਦੁਪੱਟਾ ਦਿਖਾ ਦਿਓ ਕਿ ਤੁਹਾਨੂੰ ਦੁਪੱਟੇ ਤੇ ਵੀ ਬੜਾ ਹੀ ਪ੍ਰੀਮੀਅਮ ਵਰਕ ਮਿਲਣਾ ਵਾ। ਤੇ ਇਹਦੇ ਵਿੱਚ ਭਾਜੀ ਹੋਰ ਕਿਸ ਤਰ੍ਹਾਂ ਦੀਆਂ ਵੈਰਾਈਟੀਆਂ ਦਿਖਾਓਗੇ ਜੀ?
ਭਾਜੀ, ਵੈਰਾਈਟੀਆਂ ਵਾਧੂ, ਟੋਟਲ ਹੈਂਡ ਵਰਕ ਦੇ ਕੰਮ, ਕੋਈ ਖਾਦੀ ਬੇਸ ਤੇ, ਕੋਈ ਕਰੇਵ ਤੇ, ਸਾਰੇ ਡਿਫਰੈਂਟ ਡਿਫਰੈਂਟ ਆਰਟੀਕਲ ਮਿਲਣਗੇ ਤੁਹਾਨੂੰ। ਵੇਖੋ, ਅਚਕਨ ਸਟਾਈਲ ਪਿਓਰ ਖਾਦੀ ਬੇਸ ਤੇ।
ਸੋ ਬਿਲਕੁਲ ਇੱਧਰ ਦੇਖੋ ਯਾਰ ਕਿ ਆਰਟੀਕਲ ਤੇ ਪ੍ਰੀਮੀਅਮ ਮਿਲਣੇ ਹੀ ਆ, ਦੁਪੱਟੇ ਵੀ ਤੁਹਾਨੂੰ ਪੂਰੇ ਪ੍ਰੀਮੀਅਮ ਮਿਲਣੇ ਆ। ਤੇ ਭਾਜੀ, ਇੱਧਰ ਆਰਟੀਕਲ ਦੇ ਵਿੱਚ ਕਲਰ ਦਿਖਾ ਦਿਓ ਕਿ ਭਾਵੇਂ ਇੱਧਰ ਦੇਖੋ ਇਸ ਤਰ੍ਹਾਂ ਦੇ ਪ੍ਰੀਮੀਅਮ ਕਲਰ, ਇਸ ਤਰ੍ਹਾਂ ਦੇ ਪ੍ਰੀਮੀਅਮ ਵਰਕ, ਇਸ ਤਰ੍ਹਾਂ ਦੇ ਪਿਆਰੇ ਪਿਆਰੇ ਰਾਣੀ ਕਲਰ ਦੇ ਆਰਟੀਕਲ ਤੇ ਇਸ ਤਰ੍ਹਾਂ ਦੇ ਬ੍ਰਾਈਡਲ ਸੂਟ ਤੁਹਾਨੂੰ ਮਿਲਣੇ ਆ। ਸੋ ਵਿਜ਼ਿਟ ਜ਼ਰੂਰ ਕਰਨਾ ਵਾ Shyam Silk Store ਤੇ।
ਸੋ ਭਾਜੀ, ਸੂਟਾਂ ਦੇ ਵਿੱਚ ਭੈਣਾਂ ਦੇ ਫਾਇਦੇ ਤੇ ਕਰਤੇ, ਹੁਣ ਭਰਾਵਾਂ ਦੇ ਕੀ ਫਾਇਦੇ ਕਰਨੇ ਆ?
ਬਿਲਕੁਲ ਭਾਜੀ, ਭਰਾਵਾਂ ਵਾਸਤੇ ਲੈ ਕੇ ਆਏ ਇਟਾਲੀਅਨ ਗੀਜ਼ਾ ਦਾ ਕੁੜਤਾ ਪਜਾਮਾ।
ਇਹ ਭਾਜੀ ਕੱਪੜਾ ਤੇ ਬੜਾ ਪ੍ਰੀਮੀਅਮ ਜੇ, ਇਹਦੇ ਰੰਗ ਵੀ ਬੜੇ ਪਿਆਰੇ ਲੈ ਕੇ ਆਏ ਜੇ। ਇਸ ਤੋਂ ਇਲਾਵਾ ਰੰਗ ਹੋਰ ਵੀ ਮਿਲ ਜਾਣਗੇ?
ਭਾਜੀ, ਇਸ ਤੋਂ ਇਲਾਵਾ ਤੁਹਾਨੂੰ 20 ਰੰਗ ਅਵੇਲੇਬਲ ਕਰਾ ਦੇਣੇ ਨੇ ਜੀ।
ਤੇ ਭਾਜੀ, ਫਾਇਦਾ ਇਹਦੇ 'ਚ ਵੀ ਕਰ ਦਿਓ, ਫਿਰ ਪਤਾ ਲੱਗਣਾ।
ਬਿਲਕੁਲ ਭਾਜੀ, ਮਾਰਕੀਟ 'ਚ ਕੁੜਤਾ ਪਜਾਮਾ ਵਿਕਦਾ 1300 ਤੋਂ ਲੈ ਕੇ 2000 ਦੀ ਰੇਂਜ 'ਚ।
ਬਿਲਕੁਲ ਭਾਜੀ, ਇਹੀ ਰੇਟ ਹੈ, ਆਪਣਾ ਰੇਟ ਦੱਸੋ।
ਆਪਾਂ ਤੁਹਾਨੂੰ ਕੁੜਤਾ ਪਜਾਮਾ ਦੇ ਦੇਣਾ ਪੂਰਾ 3.5 ਮੀਟਰ 650 ਰੁਪਏ 'ਚ।
ਭਾਜੀ, 650 ਦੇ ਵਿੱਚ ਇਟਾਲੀਅਨ ਗੀਜ਼ਾ ਕਾਟਨ।
ਬਿਲਕੁਲ ਜੀ, ਬਿਲਕੁਲ।
ਸੋ ਬਿਲਕੁਲ ਇਧਰ ਦਿਖਾ ਦਿਓ, ਵੈਰਾਈਟੀਆਂ ਕਾਫੀ ਪ੍ਰੀਮੀਅਮ ਆ। ਭਾਜੀ, ਇਧਰ ਜੈਂਟ ਸੈਕਸ਼ਨ ਦਿਖਾ ਦਿਓ ਕਿ ਕਾਫੀ ਵੱਡਾ ਜੈਂਟ ਸੈਕਸ਼ਨ ਆ। ਚਾਹੇ ਕੋਟ ਪੈਂਟ ਲੈਣਾ ਵਾ, ਕੁੜਤਾ ਪਜਾਮਾ ਲੈਣਾ ਵਾ, ਸ਼ੇਰਵਾਨੀ ਲੈਣੀ ਆ, ਹਰ ਤਰੀਕੇ ਦੀਆਂ ਵੈਰਾਈਟੀਆਂ ਤੁਹਾਨੂੰ ਦਵਾਂਗੇ। ਤੇ ਭਾਜੀ, ਐਡਰੈਸ ਦੱਸ ਦਿਓ, ਐਡਰੈਸ ਕੀ ਆ?
ਭਾਜੀ, Shyam Silk Store, ਨੇੜੇ LIC office, Chandigarh road, Samrala.